ਤੁਹਾਡੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਅੰਕਲ।
Happy Diwali uncle.
ਠੀਕ ਹੈ ਅੰਕਲ। ਭਈਆ, ਠੀਕ ਹੋ? ਦੀਵਾਲੀ ਦੇ ਤੁਹਾਡੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
Happy Diwali.
ਬਸ ਭਈਆ, thank you. ਬਸ ਬਸ, और परिवार ਠੀਕ ਹੈ? ਨਮਸਕਾਰ ਜੀ, ਠੀਕ ਹੋ? ਸਫਾਈਆਂ ਚਲਦੀਆਂ ਪਈਆਂ ਨੇ। ਦੀਵਾਲੀ ਦੀਆਂ ਤੁਹਾਡੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਔਰ ਪਰਿਵਾਰ ਸਭ ਠੀਕ ਹੈ?
ਬਹੁਤ ਬਹੁਤ ਕਿਰਪਾ ਜੀ।
ਲਓ ਜੀ, ਲਓ ਜੀ। ਠੀਕ ਹੋ? ਠੀਕ ਹੈ।
Happy Diwali.
ਠੀਕ ਹੈ ਬੇਟਾ।
ਯਾਰ, ਇੱਕ ਜਣਾ ਆ ਜਾਓ ਯਾਰ, ਲਫਾਫੇ ਪਾ ਦਿਓ ਯਾਰ। ਤੁਸੀਂ ਇੱਕ ਕੰਮ ਕਰੋ।
ਪਵਨ ਵੀਰੇ, ਪਵਨ ਵੀਰੇ, ਟੇਪ ਨਹੀਂ ਹੈਗੀ ਇਹਦੇ 'ਚ।
ਕੰਮ ਇਹ ਉਹ ਲਫਾਫਾ ਚੱਕੋ।
ਇਹਦੇ 'ਚ ਦੇਖੋ।
ਆਓ
ਛੋਟੂ, ਆਪਣੇ ਕੋਲ ਟੇਪ ਨਹੀਂ ਪਈ?
ਆ ਸਾਰੇ ਨਾ ਜੋੜਨੇ ਨੇ ਇੱਧਰ। ਤੁਸੀਂ ਆ ਜਿਵੇਂ ਆ ਜੁੜੇ ਪਏ ਤਿੰਨ ਲੈਣਾ ਚ, ਐਵੇਂ ਜੋੜੀ ਜਾ।
ਅਜੇ, ਅਜੇ, ਉਹ ਸਟੂਲ ਫੜਾਈ।
ਟੇਪ। ਆ ਸਹੀ ਨਹੀਂ ਹੈ।
ਇਹ।
ਤੇ ਕਰਦੇ।
ਨਾ, ਓਨਲੀ ਰਿਟੇਲ, ਹੋਲਸੇਲ
ਅੱਛਾ, ਠੀਕ ਹੈ ਜੀ, ਰਿਟੇਲ ਰਿਟੇਲ ਤੇ ਠੀਕ ਹੈ, ਠੀਕ ਹੈ।
ਚਲੋ।
ਚਲੋ, ਬਹੁਤ ਵਧੀਆ ਸ਼ੋਅ ਦਿੱਤਾ।
ਇਹ ਤੀਹ ਸੱਠ ਜਗ੍ਹਾ ਹੈ ਜੀ ਆਪਣੇ ਕੋਲ।
ਦੀਵਾਲੀ ਦੇ ਬਹੁਤ ਬਹੁਤ ਮੁਬਾਰਕ।
ਤੁਹਾਨੂੰ ਪਹਿਲੇ ਐਡਵਾਂਸ ਵਧਾਈ।
Thank you uncle. ਬਸ ਤੁਹਾਡੀ ਬਲੈਸਿੰਗ ਹੀ ਮਿਲ ਗਿਆ ਤਾਂ ਫਿਰ ਆਪੇ ਬੰਦਾ ਸਾਰੀ ਜੰਗ ਜਿੱਤ ਜਾਏਗਾ।
ਜਿੱਥੇ ਰਹੋ। ਅਸੀਂ ਤਾਂ ਤੁਹਾਡੇ ਵਾਸਤੇ ਗਿਫਟ ਤਿਆਰ ਕੀਤੀ ਬੈਠੇ ਹਾਂ
Thank you ਜੀ।
ਜੀ। ਮੈਡਮ ਲੂਥਰਾ ਵਾਸਤੇ ਪੈਸੇ ਵਟਣੇ ਨੇ ਆਪਾਂ।
ਜੀ ਜੀ, thank you uncle, thank you. Diwali ਦੇ ਅ, ਮੌਕੇ ਜਿਹੜਾ ਇਹ ਇਹ ਕਹਿ ਲਈਏ ਕਿ ਸਾਡੀ ਹਿੰਦੂਆਂ ਦਾ ਤੇ ਪੂਰੇ ਦੇਸ਼ ਭਰ ਦੇ ਵਿੱਚ ਮਨਾਏ ਜਾਣ ਵਾਲਾ ਬੜਾ ਇੱਕ ਪਵਿੱਤਰ ਤਿਉਹਾਰ ਦੀਵਾਲੀ ਮੰਨਿਆ ਜਾਂਦਾ ਹੈ। ਔਰ ਉਹਦੇ ਮੌਕੇ ਅ, ਜਿੰਨੇ ਵੀ ਸਾਡੇ ਬਾਜ਼ਾਰ ਨੇ, ਸਭ ਜਿਹੜੇ ਨੇ ਬਹੁਤ ਵਧੀਆ ਤਰੀਕੇ ਨਾਲ ਸਜਾਏ ਜਾਂਦੇ ਨੇ ਔਰ ਲੋਕਾਂ ਦੇ ਵਿੱਚ ਦੀਵਾਲੀ ਨੂੰ ਲੈ ਕੇ ਜਿਹੜਾ ਬਹੁਤ ਉਤਸ਼ਾਹ ਹੁੰਦਾ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਧਨਤੇਰਸ ਵੀ ਆ ਰਹੀ ਹੈ, ਦੀਵਾਲੀ ਵੀ ਆ ਰਹੀ ਹੈ, ਵਿਸ਼ਵਕਰਮਾ ਵੀ ਆ ਰਹੀ ਹੈ। ਤਾਂ ਇਸ ਮੌਕੇ ਜਿਹੜੇ ਹੈ ਅ, ਬਾਜ਼ਾਰ ਦੇ ਵਿੱਚ ਅਸੀਂ ਪਹੁੰਚ ਕੀਤੀ ਹੈ ਪੂਰੀ ਟੀਮ ਦੇ ਨਾਲ ਔਰ ਸਾਰੀ ਅ, ਜਿਹੜੇ ਬਾਜ਼ਾਰ ਵਾਸੀਆਂ ਨੂੰ, ਅ, ਜਿੰਨੇ ਵੀ ਦੁਕਾਨਦਾਰ ਨੇ, ਸਾਡੇ ਭਰਾ, ਅ, ਜਿੰਨੇ ਵੀ ਭੈਣਾਂ ਇੱਥੇ ਬੈਠਦੇ ਨੇ, ਉਹਨਾਂ ਸਾਰਿਆਂ ਨੂੰ ਦੀਵਾਲੀ ਦੀਆਂ ਜਿਹੜੀਆਂ ਮੁਬਾਰਕਬਾਦ ਦਿੱਤੀਆਂ ਜਾ ਰਹੀਆਂ ਨੇ ਔਰ ਇਹੀ ਅ, ਜਿਹੜੀ ਦੁਆ ਕੀਤੀ ਜਾ ਰਹੀ ਹੈ ਕਿ ਪਰਮਾਤਮਾ ਜਿਹੜਾ ਦੀਵਾਲੀ ਸੁੱਖ ਭਰੀ ਲੈ ਕੇ ਆਏ ਔਰ ਸਭ ਦੇ ਜਿਹੜੇ ਘਰ ਨੇ ਉਹ ਅ, ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਹਮੇਸ਼ਾ ਰੁਸ਼ਨਾਏ ਰਹਿਣ ਔਰ ਸਭ ਜਿਹੜੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਰਹਿਣ। ਔਰ ਇਹੀ ਦੁਆ ਲੈ ਕੇ ਅਸੀਂ ਜਿਹੜੇ ਨੇ ਬਾਜ਼ਾਰਾਂ ਵਿੱਚ ਨਿਕਲ ਰਹੇ ਹਾਂ ਜੀ।
ਇਹ ਡੱਬੀਆਂ ਦੇ ਵਿੱਚ ਕੀ ਹੈ ਜੀ?
ਅ, ਇਹ ਹੁੰਦਾ ਹੈ, ਕਹਿੰਦੇ ਕਿ ਆਪਾਂ ਅਗਰ ਕਿਸੇ ਦੇ ਕੋਲ ਜਾਂਦੇ ਆ, ਪਹੁੰਚ ਕਰਦੇ ਆ, ਤਾਂ ਕਦੀ ਵੀ ਖਾਲੀ ਹੱਥ ਨਹੀਂ ਜਾਈਦਾ। ਤਾਂ ਇਹ ਕਹਿ ਲਈਏ ਕਿ ਸਾਡੀ ਪੂਰੀ ਟੀਮ ਵੱਲੋਂ ਜਿਹੜਾ ਇਹ ਡਿਸਾਈਡ ਕੀਤਾ ਗਿਆ ਹੈ ਕਿ ਦੁਕਾਨਦਾਰਾਂ ਤੱਕ ਜਿਹੜੀ ਪਹੁੰਚ ਹੈ, ਉਹ ਇੱਕ ਇਹ ਕਹਿ ਲਈਏ ਇੱਕ ਛੋਟਾ ਜਿਹਾ ਗਿਫਟ ਕਹਿ ਲਈਏ ਜਾਂ ਇੱਕ ਮੂੰਹ ਮਿੱਠਾ ਕਰਨ ਵਾਸਤੇ ਜਿਹੜਾ ਲੱਡੂ ਦਿੱਤੇ ਜਾ ਰਹੇ ਨੇ। ਔਰ ਇਹੀ ਕਵਾਂਗੀ ਕਿ ਜਿਵੇਂ ਇਹਨਾਂ ਲੱਡੂਆਂ ਦੀ ਮਿਠਾਸ ਹੈ, ਸਾਡੇ ਸਾਰੇ ਜਿਹੜੇ ਭਰਾ ਨੇ, ਸਾਡੇ ਸਾਰੇ ਫਾਜ਼ਿਲਕਾ ਵਾਸੀ ਨੇ, ਇਹਨਾਂ ਜ਼ਿੰਦਗੀ ਦੇ ਵਿੱਚ ਵੀ ਮਿਠਾਸ ਜਿਹੜੀ ਹੈ ਉਹ ਐਵੇਂ ਬਣੀ ਰਵੇ ਔਰ ਸਭ ਮਿਲ ਕੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿੰਨੇ ਵੀ ਤਿਉਹਾਰ ਹਨ, ਅਸੀਂ ਸਾਰੇ ਐਵੇਂ ਹੀ ਮਿਲ ਕੇ ਖੁਸ਼ੀਆਂ ਦੇ ਨਾਲ ਤੇ ਭਾਈਚਾਰਕ ਸਾਂਝ ਨਾਲ ਐਵੇਂ ਮਨਾਉਂਦੇ ਰਹੀਏ।
ਇਹ ਫਾਜ਼ਿਲਕਾ ਦੇ ਸਾਰੇ ਬਾਜ਼ਾਰ ਕੱਢੇ ਜਾਣਗੇ?
ਹਾਂਜੀ, ਬਿਲਕੁਲ ਜੀ।
ਇਹ ਅੱਜ ਕਿੱਥੋਂ ਸ਼ੁਰੂਆਤ ਕਿੱਥੋਂ ਕੀਤੀ ਗਈ ਹੈ?
ਅ, ਅਸੀਂ ਅੱਜ ਅ, ਘੰਟਾਘਰ ਚੌਂਕ ਤੋਂ ਜਿਹੜੀ ਇਹ ਸ਼ੁਰੂਆਤ ਕੀਤੀ ਹੈ ਔਰ ਉੱਥੇ ਸਾਰੇ ਦੁਕਾਨਦਾਰਾਂ ਨੂੰ ਇਸ ਤਰ੍ਹਾਂ ਹੀ ਦੀਵਾਲੀ ਦੀ ਮੁਬਾਰਕਬਾਦ ਦਿੱਤੀ ਹੈ ਤੇ ਨਾਲ ਹੀ ਅ, ਉਹਨਾਂ ਦਾ ਜਿਹੜਾ ਮੂੰਹ ਮਿੱਠਾ ਕਰਵਾਇਆ ਗਿਆ ਜੀ। ਪਾਣੀ ਪਿਲਾ ਦਿਓ।
ਪਾਣੀ ਪਿਲਾ ਬੇਟਾ, ਚਾਹ ਵੀ ਕਹਿ ਰਿਹਾ।
ਨਹੀਂ, ਤੁਹਾਡਾ ਖੂਨ ਨਹੀਂ,
ਨਹੀਂ ਨਹੀਂ, ਪਾਣੀ, ਸਿਰਫ ਪਾਣੀ।
ਫਿਰ ਕੀ ਹੋ ਗਿਆ ਯਾਰ?
ਨਹੀਂ, ਤੁਹਾਡਾ ਖੂਨ ਨਹੀਂ ਪੀਣਾ।
ਰਾਜ ਦੀ ਗੱਲਾਂ ਕਰੇਗਾ ਮੇਰੇ ਨਾਲ ਲੱਗਦਾ ਹੈ ਸ਼ਾਇਦ।
ਤੁਸੀਂ ਇੰਨਾ ਕਿਹਾ ਤਾਂ ਕੀ ਪੀਣਾ?
ਨਹੀਂ ਨਹੀਂ ਨਹੀਂ, ਬਹੁਤ ਬਹੁਤ ਵਧੀਆ, ਅਤੀ ਸ਼ੁਕਰ ਹੈ ਮੇਰੇ
ਖਵਾ ਸਾਰਾ ਤੁਹਾਡੀ ਦੁਕਾਨ ਦਾ ਹੀ ਆ ਗਿਆ।
ਸਹੀ ਗੱਲ ਹੈ।
ਵਾਹਿਗੁਰੂ ਜੀ।
ਜਿਹੜਾ ਦਿਨ ਚੜ੍ਹ ਜਾਵੇ ਉਹਦਾ ਸ਼ੁਕਰ ਕਰੋ, ਜਿਹੜਾ ਬੀਤ ਜਾਵੇ ਉਹਦਾ ਸ਼ੁਕਰ ਕਰੋ।
ਸਾਫ ਨੀਤ ਨਾਲ ਸ਼ਟਰ ਚੱਕੋ ਸਵੇਰੇ, ਭਗਵਾਨ ਆਪੇ ਗਾਹਕ ਭੇਜਦਾ ਬਸ।
ਸਹੀ ਹੈ।
ਨਹੀਂ, ਉਹ ਪੀਣਾ ਮੈਂ
ਉਹਨੂੰ ਚਿੰਤਾ ਹੈ ਜਿਹਨੇ ਪੈਦਾ ਕੀਤਾ, ਉਹਨੇ ਵਾਅਦਾ ਕੀਤਾ ਹੈ।
ਕਰੇ ਕਰਾ ਫਿਰ ਆਪੇ ਆਪ।
ਕਿਉਂ ਜੀ? ਵਿਸ਼ਵਾਸ ਹੋਣਾ ਚਾਹੀਦਾ ਤੁਹਾਡਾ ਬਸ।
ਵਿਸ਼ਵਾਸ ਤਾਂ ਚੱਲੀਆਂ ਸਾਰਾ।
ਹਾਂ, ਬਸ ਬਸ।
ਗਰਮੀ ਐਸਾ ਜਾਨ ਦਾ।